ਪੁਰਾਣਾ ਸਟਾਫ ਹੈ, ਉਹ ਸਾਰਾ ਯੰਗ ਹੈ, ਤੁਹਾਨੂੰ ਪਤਾ ਹੀ ਹੈ, ਹੈ ਨਾ? ਤੇ ਹਰ ਟੀਚਰ ਜਿਹੜਾ ਹੈ, ਇੱਕ ਇੱਕ, ਦੋ ਦੋ, ਤਿੰਨ ਤਿੰਨ ਟੀਚਰਸ ਦਾ ਕੰਮ ਨਾਲ ਨਾਲ ਕਰ ਰਿਹਾ ਹੈ। ਮੈਨੂੰ ਕੋਈ ਦਿੱਕਤ ਨਹੀਂ ਆ ਰਹੀ, ਭਾਵੇਂ ਟੀਚਰਸ ਦੀ ਕਮੀ ਹੈ, ਬਟ ਫਿਰ ਵੀ ਕਾਫੀ ਸਾਡੇ ਨਾਲ ਜਿਹੜਾ ਹੈ ਜ਼ਿਆਦਾ ਕੰਮ ਜਿਹੜੇ ਲੋਕ ਕਰ ਲੈਂਦੇ ਆ, ਤਾਂ ਫਿਰ ਉਹ ਕਮੀ ਜਿਹੜੀ ਹੈ ਪੂਰੀ ਕਰ ਰਹੇ ਹੈ। ਤੇ ਮੈਂ ਆਪਣੇ ਬੱਚਿਆਂ ਨੂੰ ਸਪੈਸ਼ਲੀ ਇਹ ਕਹਿਣਾ ਚਾਹਾਂਗੀ ਕਿ ਬੱਚਿਓ, ਮੈਂ ਲਾਸਟ ਈਅਰ ਤੁਹਾਨੂੰ ਬਾਰ-ਬਾਰ ਅਨਾਉਂਸ ਕੀਤਾ ਸੀਗਾ ਕਿ 8ਵੀਂ, 10ਵੀਂ ਤੇ 12ਵੀਂ ਦੇ ਬੱਚੇ ਜਿਹੜੇ ਨੇ 90% ਤੋਂ ਵੱਧ ਨੰਬਰ ਲੈਣਗੇ, ਤਾਂ ਮੈਂ ਆਪ ਪਰਸਨਲ ਆਪਣੀ ਜੇਬ ਦੇ ਵਿੱਚੋਂ ਤੁਹਾਨੂੰ 51-5100 ਰੁਪਏ ਦੇਵਾਂਗੀ। ਉਹਦੇ ਵਿੱਚ
ਤਾੜੀ ਮਾਰ ਦਿਓ ਬੇਟਾ।
ਉਹਦੇ ਵਿੱਚ 8ਵੀਂ ਵਿੱਚੋਂ ਇੱਕ ਬੱਚਾ, 10ਵੀਂ ਚੋਂ ਇੱਕ ਬੱਚਾ ਤੇ 12ਵੀਂ ਚੋਂ ਇੱਕ ਬੱਚਾ ਜਿਹੜਾ ਸੀਗਾ, ਉਹ 90% ਅਬਵ ਮਾਰਕਸ ਲੈ ਸਕੇ, ਤਾਂ ਅਸੀਂ ਉਹਨਾਂ ਨੂੰ ਅੱਜ ਤਿੰਨਾਂ ਬੱਚਿਆਂ ਨੂੰ ਕੈਸ਼ ਪ੍ਰਾਈਜ਼ ਜਿਹੜਾ ਹੈਗਾ ਉਹ ਦੇ ਦਿੱਤਾ ਹੈ। ਸੋ ਹੁਣ ਅੱਗੇ ਨਵੀਂ 8ਵੀਂ, 10ਵੀਂ, 12ਵੀਂ ਤਿਆਰ ਹੋ ਗਈ। ਹੁਣ ਉਹਨਾਂ ਲਈ ਇੱਕ ਨਵਾਂ ਚੈਲੰਜ ਮੈਂ ਖੜ੍ਹਾ ਕਰ ਰਹੀ ਹਾਂ। ਨਵਾਂ ਚੈਲੰਜ ਇਸ ਤਰ੍ਹਾਂ ਖੜ੍ਹਾ ਕਰ ਰਹੀ ਹਾਂ ਕਿ ਹੁਣ ਤੁਹਾਡੇ ਜਿਹੜੇ ਮਾਰਕਸ ਹੈ 95% ਤੋਂ ਵੱਧ ਆਉਣੇ ਚਾਹੀਦੇ ਹੈ, ਤਾਂ ਤੁਹਾਨੂੰ ਵੀ 51-5100 ਰੁਪਇਆ ਮਿਲੇਗਾ। ਠੀਕ ਹੈ? ਆਈ ਨੋ, ਇਹ ਮੈਂ ਇਸ ਕਰਕੇ ਕੀਤਾ ਹੈ ਕਿਉਂਕਿ ਮੈਨੂੰ ਪਤਾ ਹੈ 8ਵੀਂ, 10ਵੀਂ ਤੇ ਜਿਹੜੀ 12ਵੀਂ ਹੋਣ ਵਾਲੀ ਹੈ, ਉਹਨਾਂ ਦੇ ਵਿੱਚ ਇੰਨਾ ਕੁ ਟੈਲੈਂਟ ਹੈਗਾ, ਹੈਗਾ। ਆਈ ਨੋ, ਤਦ ਹੀ ਮੈਂ ਉਹਨੂੰ 95% ਤੇ ਲੈ ਕੇ ਆਂਦਾ ਹੈ, ਕਿਉਂਕਿ ਮੈਨੂੰ ਪਤਾ ਹੈ ਕਿ ਉਹਨਾਂ ਦੇ ਵਿੱਚ ਇਹ ਟੈਲੈਂਟ ਹੈ। ਸੋ ਆਪਣੀਆਂ ਤਿਆਰੀਆਂ ਖਿੱਚੋ, ਹਜੇ ਵੀ ਤੁਹਾਡੇ ਕੋਲ 2-4 ਮਹੀਨੇ ਆਰਾਮ ਨਾਲ ਹੈਗੇ ਹੈ, ਤਾਂ ਆਪਣੀਆਂ ਤਿਆਰੀਆਂ ਕਰੋ। ਤੁਸੀਂ 95% ਅਬਵ ਲਓਗੇ, ਤੁਹਾਡੇ ਲਈ ਵੀ ਇਸੇ ਤਰ੍ਹਾਂ ਦਾ ਹੀ ਸਮਾਗਮ, ਇਸ ਤੋਂ ਵੀ ਅੱਛਾ ਹੋ ਸਕੇ ਤਾਂ ਅਸੀਂ ਤਿਆਰ ਕਰਾਂਗੇ ਤੇ ਤੁਹਾਨੂੰ ਵੀ 51-5100 ਰੁਪਏ ਤੇ ਵੱਡੀਆਂ ਵੱਡੀਆਂ ਸ਼ੀਲਡਾਂ ਜਿਹੜੀਆਂ ਉਹ ਤੁਹਾਨੂੰ ਦੇਵਾਂਗੇ। ਦੂਸਰਾ, ਜਿਹੜੇ ਬੱਚੇ 8ਵੀਂ ਵਾਲੇ NMMS clear ਕਰਨਗੇ ਤੇ ਨਾਲ ਹੀ ਜਿਹੜਾ 10ਵੀਂ ਦਾ PST test ਹੁੰਦਾ ਹੈ, ਉਹ ਕਲੀਅਰ ਕਰਨਗੇ, ਉਹਨਾਂ ਲਈ ਵੀ 5100 ਰੁਪਏ ਦਾ ਪ੍ਰਾਈਜ਼ ਜ਼ਰੂਰ ਹੀ ਦਿੱਤਾ ਜਾਏਗਾ। ਠੀਕ ਹੈ? ਉਹ ਵੀ ਅਸੀਂ ਅਪਲਾਈ ਕਰ ਰਹੇ ਹਾਂ, NMMS ਦੇ ਬੱਚਿਆਂ ਦਾ ਅਪਲਾਈ ਤੇ PST ਵਾਲੇ ਬੱਚਿਆਂ ਦਾ ਅਪਲਾਈ ਕਰ ਰਹੇ ਹਾਂ। ਜਿਹੜੇ ਬੱਚੇ ਉਹ ਟੈਸਟ ਕਲੀਅਰ ਕਰਨਗੇ, ਮੈਂ ਆਏ ਹੋਏ ਮਹਿਮਾਨਾਂ ਨੂੰ ਦੱਸ ਦਿਆਂ, ਜਿਹੜੇ ਬੱਚੇ ਇਹ ਵਾਲਾ 8ਵੀਂ ਤੇ 10ਵੀਂ ਦੇ ਵਿੱਚ ਇੱਕ ਟੈਸਟ ਹੁੰਦਾ ਹੈ ਸਪੈਸ਼ਲ, ਸਰਕਾਰਾਂ ਲੈਂਦੀਆਂ ਨੇ, ਉਹ ਫਿਰ ਜਿਵੇਂ 10ਵੀਂ ਵਾਲਾ ਬੱਚਾ ਹੈ ਤਾਂ ਉਹਨੂੰ ਅਗਲੇ 2 ਸਾਲ ਤੱਕ 12,000 ਰੁਪਏ ਇੱਕ ਸਾਲ ਦੇ ਮਿਲਣਗੇ, ਮਤਲਬ ਕਿ 1000 ਰੁਪਏ ਮਹੀਨਾ ਸਕਾਲਰਸ਼ਿਪ ਆਉਂਦਾ ਹੈ। ਤੇ ਜਿਹੜੇ 8ਵੀਂ ਵਾਲੇ ਬੱਚੇ ਜਿਹੜੇ ਕਲੀਅਰ ਕਰਦੇ ਨੇ, ਉਹਨਾਂ ਨੂੰ 9ਵੀਂ, 10ਵੀਂ, 11ਵੀਂ, 12ਵੀਂ, 4 ਸਾਲਾਂ ਦੇ ਵਿੱਚ ਉਹਨਾਂ ਨੂੰ ਵੀ 1000 ਰੁਪਏ ਮਹੀਨਾ ਆਉਂਦਾ ਹੈ। 12,000 ਇੱਕ ਵੱਡੀ ਅਮਾਊਂਟ ਹੁੰਦੀ ਹੈ, ਕਿਉਂਕਿ ਇਹਨਾਂ ਦੀਆਂ ਇੱਥੇ ਫੀਸਾਂ ਘੱਟ ਨੇ, ਤਾਂ ਜਿਹੜਾ 8ਵੀਂ ਦਾ ਬੱਚਾ ਉਹਨੂੰ ਜ਼ਿਆਦਾ ਫਾਇਦਾ ਹੈ, ਕਿਉਂਕਿ 4 ਸਾਲ ਉਹਨੂੰ 48,000 ਰੁਪਇਆ ਮਿਲੇਗਾ। ਜੇ ਉਹ ਜਮ੍ਹਾਂ ਕਰਦਾ ਹੈ ਤਾਂ ਅੱਗੋਂ ਆਪਣੀ ਕਾਲਜ ਦੀ ਫੀਸ ਵਗੈਰਾ ਜਿਹੜੀ ਹੈ ਉਹ ਆਸਾਨੀ ਨਾਲ ਭਰ ਸਕੇਗਾ। ਸੋ ਇਹ ਬਹੁਤ ਜ਼ਰੂਰੀ ਹੈ ਤੁਹਾਨੂੰ ਦੱਸਣਾ, 8ਵੀਂ ਦੇ ਬੱਚੇ ਤੇ 10ਵੀਂ ਦੇ ਬੱਚੇ, ਕਿ ਤੁਸੀਂ ਇਹ ਟੈਸਟ ਹਰ ਹਾਲਤ 'ਚ ਕਲੀਅਰ ਕਰਨਾ ਹੈ। ਦੂਸਰਾ ਜਿਹੜਾ ਸਕੂਲ ਆਫ ਐਮੀਨੈਂਸ the exam ਹੈ, 8ਵੀਂ ਤੇ 10ਵੀਂ ਦੇ ਬੱਚੇ ਉਹ ਜ਼ਰੂਰ ਦੇਣ ਤੇ ਉਹਨੂੰ ਵੀ ਜਿਹੜੇ ਬੱਚੇ NMMS ਵਗੈਰਾ ਕਲੀਅਰ ਕਰ ਲੈਣਗੇ, ਉਹਨਾਂ ਦਾ ਉਹ ਕਲੀਅਰ ਹੋ ਹੀ ਜਾਣਾ ਹੈ, ਠੀਕ ਹੈ। ਸੋ ਆਪਣੀ ਹਰ ਸਬਜੈਕਟ ਦੇ ਵਿੱਚ ਪਕੜ ਮਜ਼ਬੂਤ ਕਰੋ ਤੇ ਉਹ ਟੈਸਟਾਂ ਦੇ ਵਿੱਚ ਬੈਠੋ ਤੇ ਜਿਹੜੀਆਂ ਆਪਣੀਆਂ ਅਚੀਵਮੈਂਟਸ, ਬੇਟੇ ਤੁਹਾਨੂੰ ਵੀ ਫਾਇਦਾ ਹੈ, ਸਾਡੇ ਵੀ ਸਕੂਲ।
ਵਾਹਿਗੁਰੂ ਜੀ ਕੀ ਫਤਿਹ। ਬੱਚਿਓ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਤੁਹਾਨੂੰ ਇੰਨਾ ਮਾਣ ਹੋਣਾ ਚਾਹੀਦਾ ਹੈ ਕਿ ਸਾਡੇ ਸਕੂਲ ਦੇ ਪ੍ਰਿੰਸੀਪਲ ਸਾਹਿਬ ਤੇ ਸਾਡੇ ਪਿੰਡ ਦੇ ਪੰਚਾਇਤ ਤੁਹਾਡੇ ਬਾਰੇ ਸਾਰਾ ਕੁਝ ਸੋਚ ਰਹੇ ਹਨ ਅਤੇ ਤੁਹਾਨੂੰ ਬਹੁਤ ਮਾਣ ਹੋਣਾ ਚਾਹੀਦਾ ਹੈ ਕਿ ਬੱਚਿਓ, ਤੁਸੀਂ ਆਪਣੇ ਮਾਂ-ਬਾਪ ਦਾ ਨਾਂ ਰੋਸ਼ਨ ਕਰੋ ਅਤੇ ਤੁਹਾਨੂੰ ਆਪਣੇ ਟੀਚਰ ਸਾਹਿਬਾਨ ਤੇ ਪ੍ਰਿੰਸੀਪਲ ਸਾਹਿਬ ਦਾ ਬਹੁਤ ਯੋਗਦਾਨ ਹੈ। ਅਤੇ ਮੈਂ ਆਪਣੇ ਬਾਪੂ ਜੀ ਬਾਰੇ ਦੱਸਣਾ ਚਾਹੁੰਦੀ ਹਾਂ ਕਿ ਬੇਟਾ, ਇੰਨਾ ਸੰਘਰਸ਼ ਕਰੋ, ਇੰਨਾ ਸੰਘਰਸ਼ ਕਰੋ ਕਿ ਤੁਸੀਂ ਆਪਣੇ ਮਾਂ-ਬਾਪ ਦਾ ਨਾਂ ਇੰਨਾ ਰੋਸ਼ਨ ਕਰੋ ਕਿ ਤੁਸੀਂ ਪ੍ਰਾਈਜ਼ ਲੈ ਕੇ ਬੱਚਿਓ ਤੇ ਮਿਹਨਤ ਕਰਕੇ ਪੜ੍ਹਾਈ ਦੇ ਵਿੱਚ ਵਧੀਆ ਨੰਬਰ ਲੈ ਕੇ ਪਾਸ ਹੋਵੋ ਤੇ ਸਾਨੂੰ ਵੀ।
ਬੱਲੇ, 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 ਬੱਲੇ। ਜੀ ਤਾਂ ਕਰਦਾ ਸਾਰੇ ਹਿੱਟ ਗੀਤ ਸੁਣਾਵਾਂ, ਪਰ ਸਮੇਂ ਦੀ ਘਾਟ ਹੋਣ ਕਾਰਨ ਕੁਝ ਮਕਬੂਲ ਗੀਤਾਂ ਦੇ ਮੁਖੜੇ ਸੁਣਾ ਰਿਹਾ।
ਅਧਿਆਪਕ ਸਾਹਿਬਾਨ ਜਾਂਦੇ ਨੇ, ਪਰ ਸਭ ਤੋਂ ਜ਼ਿਆਦਾ ਸੀਮਾ ਮੈਡਮ ਯੋਗਦਾਨ ਦਿੰਦੇ ਆ ਖੇਡਾਂ ਦੇ ਵਿੱਚ ਨਾਲ ਜਾਣ ਦੇ। ਲਖਵਿੰਦਰ ਸਰ ਉਹਨਾਂ ਨਾਲ ਤਾੜੀ ਮਾਰ ਦਿਓ ਸੀਮਾ ਮੈਡਮ ਦੇ ਨਾਲ।
ਤੁਸੀਂ ਦੇਖ ਸਕਦੇ ਹੋ, ਬੱਚਿਆਂ ਨੂੰ ਅੱਜ ਸਨਮਾਨਿਤ ਵੀ ਕੀਤਾ ਗਿਆ ਹੈ। ਐਨੂਅਲ ਫੰਕਸ਼ਨ ਤੇ ਇਹਨਾਂ ਨੂੰ ਟਰੋਫੀਆਂ ਮਤਲਬ ਦਿੱਤੀਆਂ ਗਈਆਂ ਨੇ ਤੇ ਮੈਡਲ ਵੀ ਦੇਖੋ ਇਹਨਾਂ ਦੇ ਗਲਾਂ ਦੇ ਵਿੱਚ ਪਾਏ ਗਏ ਨੇ। ਇਹਦੇ ਨਾਲ ਗੱਲਬਾਤ ਕਰਦੇ ਹਾਂ। ਬੇਟਾ, ਕੀ ਨਾਂ ਹੈ ਆਪਣਾ?
ਮੈਮ, ਬੇਅੰਤ ਕੌਰ ਜੀ।
ਠੀਕ ਹੈ, ਤਾਂ ਤੁਹਾਨੂੰ ਅੱਜ ਮੈਡਲ ਵੀ ਦਿੱਤਾ ਗਿਆ, ਤੁਹਾਨੂੰ ਕਿਹੋ ਜਿਹਾ ਲੱਗ ਰਿਹਾ ਹੈ?
ਸਾਨੂੰ ਮੈਡਲ ਪਾ ਕੇ ਬਹੁਤ ਵਧੀਆ ਲੱਗ ਰਿਹਾ ਹੈ ਤੇ ਜਿਸ ਕਰਕੇ ਅਸੀਂ ਇਸ ਮੁਕਾਮ 'ਤੇ ਪਹੁੰਚੇ, ਸਾਡੇ ਟੀਚਰ ਦਾ ਅਹੁਦਾ ਹੈ ਜਿਹੜਾ ਸਾਨੂੰ ਇਸ ਸਕੂਲ 'ਚ ਫੰਕਸ਼ਨ ਕਰਵਾਉਂਦੇ ਆ ਤੇ ਅਸੀਂ ਅੱਗੇ ਵਧਣ ਦਾ ਸਾਨੂੰ ਮੌਕਾ ਮਿਲਦਾ ਹੈ। ਇਹ ਸਾਡੇ ਟੀਚਰ ਦੀ ਹੁਣ ਕਰਕੇ ਹੀ ਹੈ।
ਠੀਕ ਹੈ, ਤੇ ਬੇਟਾ, ਤੁਹਾਨੂੰ ਕਿਹੋ ਜਿਹਾ ਲੱਗ ਰਿਹਾ ਹੈ ਮਤਲਬ?
ਸਾਨੂੰ ਬਹੁਤ ਵਧੀਆ ਲੱਗ ਰਿਹਾ, ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ। ਅਸੀਂ ਪਰਫੋਰਮੈਂਸ ਵੀ ਕੀਤੀ ਹੈ ਜੀ, ਸਾਨੂੰ ਆਪਣੇ 'ਤੇ ਬਹੁਤ ਮਾਣ ਹੈ ਜੀ।
ਪ੍ਰਾਈਜ਼ ਵੀ ਦਿੱਤੇ ਗਏ ਨੇ?
ਹਾਂਜੀ।
ਪ੍ਰੋਗਰਾਮ ਹੁੰਦੇ ਹੀ ਰਹਿੰਦੇ ਹੈ, ਆਪਾਂ ਘੱਟ ਕਰਾਉਂਦੇ ਹਾਂ।
ਬਸ ਥੋੜ੍ਹਾ ਜਿਹਾ ਗਾਈਡਲਾਈਨ ਦੀ ਲੋੜ ਆ, ਉਹਨੂੰ ਮਾੜਾ ਜਿਹਾ ਇੱਕ ਵਾਰੀ ਕਹਿ ਦਿੰਦੇ, ਬੇਟੇ ਹੱਸਦੇ ਰਹਿਣਾ, ਬਸ ਹੱਸਦੇ ਰਹਿਣਾ।
Thank you.